ਇਸ ਸਾਲ ਹਲਦੀ ਰੋਗ ਦਾ ਹਮਲਾ ਬਹੁਤ ਜ਼ਿਆਦਾ ਹੈ। ਮੈਂ ਇਹ ਖੇਤ 'ਚ ਖੜਾ ਹਾਂ, ਜੇ ਇੱਕ ਇਸ ਬੂਟੇ ਨੂੰ ਹਲਦੀ ਰੋਗ ਹੈ ਤਾਂ ਇਹਦੇ ਨਾਲ ਇਹਨੂੰ ਵੀ ਹਲਦੀ ਰੋਗ ਹੈ, ਇਸ ਨੂੰ ਵੀ ਹਲਦੀ ਰੋਗ ਹੈ, ਇਹ ਇਸ ਨੂੰ ਵੀ ਹਲਦੀ ਰੋਗ ਹੈ, ਠੀਕ ਹੈ। ਤੇ ਆਹ ਜਿਹੜੀ ਬਾਕੀ ਦੋਗੀ ਇਹਨੂੰ ਹਲਦੀ ਰੋਗ ਨਹੀਂ ਹੈਗਾ, ਲੇਕਿਨ ਨੇੜੇ ਨੇੜੇ ਫੇਰ ਇੱਕ ਦੋਗੀ ਆਉਂਦੀ ਹੈ ਜਿੱਥੇ ਜਿਹੜਾ ਹੈਗਾ ਸਾਰੀਆਂ ਹੀ ਮੁੰਜਰਾਂ ਨੂੰ ਹਲਦੀ ਰੋਗ ਹੈ, ਠੀਕ ਹੈ। ਇਹ ਗੱਲ ਮੈਂ ਕਿਉਂ ਕਰ ਰਿਹਾ? ਕਿਉਂਕਿ ਸਵਾਲ ਇੱਥੇ ਨਾ ਦੋ ਤਿੰਨ ਤਰ੍ਹਾਂ ਦੇ ਆ ਰਹੇ ਹੈ। ਇੱਕ WhatsApp ਤੇ ਆਡੀਓ ਘੁੰਮ ਰਹੀ ਹੈ ਕਿ ਇਹਨਾਂ ਲੋਕਾਂ ਦੇ ਮਗਰ ਨਾ ਲੱਗੋ, ਫਲਾਨੀ ਦਵਾਈ ਕਰ ਲਓ, ਹਲਦੀ ਰੋਗ ਠੀਕ ਹੋ ਜਾਊਗਾ। ਮੈਂ ਦੋ ਤਿੰਨ ਗੱਲਾਂ ਕਰਾਂਗਾ, ਇਹਨੂੰ ਧਿਆਨ ਨਾਲ ਸਮਝੋ। ਇਹ ਗੱਲ ਅਸੀਂ ਵੀ ਸਮਝਦੇ ਹਾਂ ਕਿ ਇਹਦਾ ਸੈਕੰਡਰੀ ਇਨਫੈਕਸ਼ਨ ਹੁੰਦੀ ਹੈ, ਕੋਈ ਦੋ ਰਾਏ ਨਹੀਂ ਹੈਗੀ, ਪਰੰਤੂ ਕਿਉਂਕਿ ਮੌਸਮ ਬਦਲ ਗਿਆ ਹੈ, ਇਸ ਕਰਕੇ ਸੈਕੰਡਰੀ ਇਨਫੈਕਸ਼ਨ ਦੇ ਅਨੁਕੂਲ ਵਾਤਾਵਰਨ ਨਹੀਂ ਹੈਗਾ। ਤੇ ਵੱਡੀ ਗੱਲ, ਕਈ ਵੀਰ ਕਹਿੰਦੇ ਕਿ ਨੁਕਸਾਨ ਕਿੰਨੇ ਪਰਸੈਂਟ ਹੈ। ਦੋਵਾਂ ਗੱਲਾਂ ਜਵਾਬ ਦੇਣਾ ਹੈ। ਪਹਿਲੀ ਗੱਲ, ਇੱਕ ਵੀਰ ਇਹ ਕਹਿ ਰਿਹਾ ਕਿ ਆਹ ਜੇ ਡੋਡੀ ਹੈ ਇਹਨੂੰ ਉਹਦੀ ਦਵਾਈ ਕਰ ਲਓ, ਠੀਕ ਕਰ ਦੂਗੀ। ਮੈਨੂੰ ਦੱਸੋ, ਇਹਦਾ ਚੌਲ ਬਣ ਜੂਗਾ ਦੁਬਾਰਾ? ਇਹੋ ਜਿਹੀ ਕਿਹੜੀ ਦਵਾਈ ਹੈ ਜਿਹੜੀ ਇਹਦਾ ਚੌਲ ਬਣਾ ਦੂਗੀ ਦੁਬਾਰਾ? ਇਹੋ ਜਿਹੀ ਕੋਈ ਵੀ ਦਵਾਈ ਨਹੀਂ ਹੈਗੀ ਜਿਹੜੀ ਇਹਨੂੰ ਠੀਕ ਕਰ ਸਕੇ। ਇੱਕ ਨੰਬਰ ਗੱਲ। ਦੋ ਨੰਬਰ ਗੱਲ ਕਿ ਇੱਕ ਵੀਰ ਕਹਿੰਦਾ ਫਲਾਨੀ ਦਵਾਈ ਕਰ ਲਓ, ਇਹਨਾਂ ਲੋਕਾਂ ਦੇ ਮਗਰ ਨਾ ਲੱਗੋ, ਇਹ ਤਾਂ ਫਲਾਨਾ ਕਰੂਗੀ, ਇਸ ਤਰ੍ਹਾਂ ਹੋਏਗੀ। ਮੈਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਸਵਾਲ ਛੱਡਦਾ ਤੇ ਜਵਾਬ ਤੁਸੀਂ ਦਿਓ। ਜੋ ਆਹ ਜਿਹੜਾ ਦਾਣਾ ਹੈਗਾ, ਇਹਦੇ ਵਿੱਚ ਹਲਦੀ ਰੋਗ ਆਇਆ ਨਾ, ਇਹਦੇ ਵਿੱਚ ਇਹਦੇ 'ਚ ਹਲਦੀ ਰੋਗ ਆਇਆ ਹੈ। ਤੇ ਆਹ ਜਿਹੜਾ ਦਾਣਾ ਹੈਗਾ ਆਹ ਨਾਲ ਦਾ ਦੇਖੋ ਇਸ ਨੂੰ, ਇਹ ਦਾਣਾ, ਹਾਂ ਇਹ ਧਿਆਨ ਨਾਲ, ਪੂਰੇ ਦਾ ਪੂਰੇ ਨੂੰ ਹਲਦੀ ਲੱਗੀ ਹੋਈ ਹੈ, ਪਰੰਤੂ ਇਹ ਦਾਣਾ ਹੁਣ ਪੱਕ ਵੀ ਚੱਲਿਆ, ਰੰਗ ਦੇਖ ਲਓ ਬਦਲਿਆ ਹੋਇਆ ਤੇ ਹਲਦੀ ਨਾਲ ਵੀ ਲਿਬੜਿਆ ਹੋਇਆ ਹੈ। ਤੇ ਇਹਦੀ ਮੈਂ ਵਿੱਚੋਂ ਕੱਢ ਕੇ ਦੇਖਦਾ, ਆਹ ਗਿਰੀ ਗਿਰੀ ਬਿਲਕੁਲ ਸਲਾਮਤ ਹੈ। ਅਸੀਂ ਇਹ ਤਾਂ ਹਲਦੀ ਮੇਰੇ ਹੱਥ ਨਾਲ ਲੱਗੀ ਇਹਨੂੰ ਹੋਰ, ਤੇ ਗਿਰੀ ਜਮਾਂ ਸਲਾਮਤ ਹੈ, ਦੇਖ ਲਓ। ਮੈਂ ਕਿਸੇ ਨੂੰ ਚੈਲੰਜ ਨਹੀਂ ਕਰਦਾ, ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਕਿ ਜਦੋਂ ਇਸ ਦਾਣੇ ਦੇ ਵਿੱਚ ਹਲਦੀ ਰੋਗ ਆ ਗਿਆ, ਇਸ ਦਾਣੇ ਦੇ ਨੇੜੇ ਆਹ ਜਿਹੜਾ ਦਾਣਾ ਪਿਆ, ਵੈਸੇ ਤਾਂ ਦੇਖੋ ਇਹਦੇ ਨੇੜੇ ਨਾ ਦੋ ਦਾਣਿਆਂ ਦੇ ਵਿੱਚ ਦਾਣਾ ਨਹੀਂ ਬਣਦਾ ਹੁੰਦਾ, ਕਿਉਂਕਿ ਜੋ ਹਲਦੀ ਰੋਗ ਹੈ ਸ਼ੁਰੂ 'ਚ ਹੀ ਆਉਂਦਾ ਹੈ ਤੇ ਨਾਲ ਦੇ ਦਾਣੇ ਨੂੰ ਖੁੱਲ੍ਹਣ ਨਹੀਂ ਦਿੰਦਾ ਕਿ ਉਹ 'ਚ ਦਾਣਾ ਬਣ ਸਕੇ। ਲੇਕਿਨ ਜਿਹੜੇ ਇਹਦੇ ਨੇੜੇ ਦਾਣੇ, ਹੁਣ ਆਹ ਦਾਣਾ ਤੇ ਆਹ ਦਾਣਾ, ਇਹ ਤਾਂ ਜਮਾਂ ਇਹਦੇ ਨਾਲ ਖਿੰਦੇ ਆ ਨਾ, ਇਹਦੇ 'ਚ ਹਲਦੀ ਰੋਗ ਕਿਉਂ ਨਹੀਂ ਬਣਿਆ? ਜੇ ਇਹ ਬਿਮਾਰੀ ਹੁਣ ਇੰਨੀ ਜ਼ਿਆਦਾ ਫੈਲਦੀ ਹੋਵੇ ਤਾਂ ਆਹ ਜਿਹੜੀ ਮੁੰਜਰ ਦੇ ਵਿੱਚ ਦਾਣੇ ਆ, ਇਹਦੇ ਨਾਲ ਦੇ ਦਾਣੇ ਆ ਖਹੀ ਜਾਂਦਾ, ਆਹ ਦਾਣਾ ਦੇਖੋ, ਆਹ ਜਮਾਂ ਨਾਲ ਖਹੀ ਜਾਂਦਾ, ਆਹ ਜਮਾਂ ਨਾਲ ਖਹਿੰਦਾ ਨਾ ਆਹ, ਠੀਕ ਹੈ। ਤੇ ਇਹਦੇ ਵਿੱਚ ਤਾਂ ਦਾਣਾ ਬਣਿਆ ਹੀ ਨਹੀਂ ਆਲਰੇਡੀ। ਕਹਿਣ ਦਾ ਮਤਲਬ ਕੀ ਹੈ ਕਿ ਇਹ ਸਾਇੰਸ ਹੈ ਕਿ ਜਦੋਂ ਆਹ ਜਿਹੜਾ ਹੈਗਾ ਇੱਕ ਮੁੰਜਰ ਦੇ ਵਿੱਚ ਇਹ ਹਲਦੀ ਰੋਗ ਆ ਗਿਆ ਤੇ ਇਹਦੇ ਨਾਲ ਦੇ ਆਹ ਦੋ ਦਾਣਿਆਂ ਦੇ ਵਿੱਚ ਤਾਂ ਦਾਣਾ ਬਣਨਾ ਹੀ ਨਹੀਂ ਹੈਗਾ, ਠੀਕ ਹੈ, ਕਿਉਂਕਿ ਇਹਨੇ ਉਹ ਦਾਣੇ ਖੁੱਲ੍ਹਣ ਨਹੀਂ ਦਿੱਤੇ। ਪਰੰਤੂ ਜਿਹੜੇ ਬਾਕੀ ਬਣੇ ਹੋਏ ਦਾਣੇ ਇਹਦੇ ਨਾਲ ਦੇ, ਆਹ ਜਿਹੜੇ ਦਾਣੇ ਤੇ ਹਲਦੀ ਲੱਗੀ ਹੈ, ਕੀ ਇਹ ਇਹਨਾਂ 'ਚ ਹਲਦੀ ਰੋਗ ਬਣ ਗਿਆ? ਨਹੀਂ ਬਣਿਆ ਨਾ। ਇਹਨਾਂ ਦੇ ਵਿੱਚ ਤਾਂ ਸਭ ਦੇ ਵਿੱਚ ਦਾਣਾ ਬਣਿਆ।
ਤਾਂ ਫਿਰ ਮੈਂ ਕਹਿੰਦਾ ਅਸੀਂ ਮੰਨਦੇ ਹਾਂ ਕਿ ਸੈਕੰਡਰੀ ਇਨਫੈਕਸ਼ਨ ਹੁੰਦੀ ਹੈ, ਪਰੰਤੂ ਇਹ ਬਿਮਾਰੀ, ਕਿਉਂਕਿ ਕਿਸੇ ਵੀ ਬਿਮਾਰੀ ਨੂੰ ਫੈਲਣ ਵਾਸਤੇ ਸਭ ਤੋਂ ਵੱਧ ਜ਼ਰੂਰੀ ਹੁੰਦਾ ਹੈ ਕਿ ਉਸ ਬਿਮਾਰੀ ਦੇ ਅਨੁਕੂਲ ਵਾਤਾਵਰਨ ਦਾ ਹੋਣਾ, ਪੈਥੋਜਨ ਦਾ ਹੋਣਾ, ਬਿਮਾਰੀ ਦਾ ਹੋਣਾ ਤੇ ਉਹ ਬਿਮਾਰੀ ਉਹ ਕਿਸਮ ਹੋਣੀ ਨੂੰ ਲੱਗਦੀ ਹੈ। ਲੇਕਿਨ ਇਸ ਸਮੇਂ ਕਿਉਂਕਿ ਨਾ ਇਹਦੇ ਵਧਣ ਵਾਸਤੇ ਵਾਤਾਵਰਨ ਹੈ ਤੇ ਝੋਨੇ ਜਿਹੜੇ ਹੈਗੇ, ਜਿਹੜੇ ਖੇਤ 'ਚ ਇਸ ਤਰ੍ਹਾਂ ਕਰਕੇ ਦਿਸਣ ਲੱਗ ਪਿਆ, ਉਹ ਝੋਨਾ ਚੋਟੀ ਪੱਕ ਹੋ ਚੁੱਕਾ ਹੈ। ਇਸ ਸਟੇਜ ਤੇ ਆ ਕੇ ਇਹ ਬਿਮਾਰੀ ਹੁਣ ਅੱਗੇ ਨਹੀਂ ਵੱਧਦੀ। ਤੇ ਜੇ ਕਿਤੇ ਮੰਨ ਲਓ ਕਿ ਮੌਸਮ ਅਨੁਕੂਲ ਹੋ ਜੇ, ਇਹਦੇ ਇਹ ਅੱਗੇ ਵਧੇ, ਤਾਂ ਤੁਹਾਡੇ ਕੋਲੇ ਕੋਈ ਇਲਾਜ ਨਹੀਂ ਹੈਗਾ ਕਿ ਆਈ ਹੋਈ ਨੂੰ ਰੋਕ ਸਕੋ। ਬਸ ਇਹ ਦੋ ਗੱਲਾਂ ਹੈ, ਇਹਨੂੰ ਤੁਹਾਨੂੰ ਧਿਆਨ ਦੇਣਾ ਪਊਗਾ, ਧਿਆਨ ਨਾਲ ਸਮਝਣਾ ਪਏਗਾ।